ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਹਦੂਦ ਦੇ ਅੰਦਰ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਗੋਲੀ ਚਲਾਈ ਗਈ, ਇੱਕ ਬਹੁਤ ਵੱਡੀ ਸੁਰੱਖਿਆ ਦੀ ਚੂਕ ਆ। ਆਮ ਆਦਮੀ ਪਾਰਟੀ ਦਾ ਇਹ ਬਹੁਤ ਵੱਡਾ ਫੇਲੀਅਰ ਹੈ ਕਾਨੂੰਨ ਵਿਵਸਥਾ ਦੀ, ਬਹੁਤ ਵੱਡਾ ਫੇਲੀਅਰ ਆ। Punjab ਦੇ ਅੰਦਰ ਗੁੰਡਿਆਂ ਦਾ ਰਾਜ ਆ, Punjab ਦੇ ਅੰਦਰ ਜੇਲ੍ਹ ਤੋਂ ਸਰਕਾਰ ਚਲਾਈ ਜਾ ਰਹੀ ਆ, ਗੈਂਗਸਟਰ ਜੇਲ੍ਹਾਂ ਦੇ ਉੱਤੋਂ ਰਾਜ ਕਰ ਰਹੇ ਨੇ। ਕੋਈ ਕਾਨੂੰਨ, ਕੋਈ ਵਿਵਸਥਾ ਨਾਮ ਦੀ ਚੀਜ਼ Punjab 'ਚ ਨਹੀਂ ਰਹੀ। Punjab ਆਪਣੇ ਸਭ ਤੋਂ ਮਾੜੇ ਸਮੇਂ, ਕਾਲੇ ਦੌਰ 'ਚੋਂ ਨਿਕਲ ਰਿਹਾ। ਪਰ ਹੈਰਾਨਗੀ ਇਸ ਗੱਲ ਦੀ ਆ, ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਦੇ ਉੱਤੇ ਵੀ ਅਗਰ ਕੋਈ ਸੁਰੱਖਿਅਤ ਨਹੀਂ ਤੇ ਉਹ ਫਿਰ ਕਿੱਥੇ ਸੁਰੱਖਿਅਤ ਹੋਏ? ਅੱਜ ਇਸ ਗੱਲ ਦਾ ਬਹੁਤ ਵੱਡਾ ਸਵਾਲ ਆ। ਸ੍ਰੀ ਦਰਬਾਰ ਸਾਹਿਬ ਦੁਨੀਆ ਦਾ ਬਹੁਤ ਵੱਡਾ ਇੱਕ ਆਸਥਾ ਦਾ ਕੇਂਦਰ ਆ ਲੋਕਾਂ ਦਾ। ਪੂਰੀ ਦੁਨੀਆ ਭਰ ਦੇ ਲੋਕ ਇੱਥੇ ਆਸਥਾ ਦੇ ਨਾਲ, ਵਿਸ਼ਵਾਸ ਨਾਲ ਆਉਂਦੇ ਨੇ ਔਰ ਐਸੇ ਸਥਾਨ ਦੇ ਉੱਤੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਸਪਸ਼ਟ ਦੱਸਦਾ ਹੈ ਕਿ Punjab ਅੱਜ ਕਿਸ ਦੌਰ ਦੇ ਅੰਦਰ ਪਹੁੰਚ ਗਿਆ ਔਰ Punjab ਦੇ ਹਾਲਾਤ ਅੱਜ ਕੀ ਬਣ ਗਏ। ਬਹੁਤ ਚਿੰਤਾ ਦਾ ਵਿਸ਼ਾ ਹੈ। ਸ਼ਾਇਦ ਅੱਜ ਸਾਡੇ ਲੋਕਾਂ ਨੂੰ ਇਹ ਮਹਿਸੂਸ ਕਰਨ ਦੀ ਲੋੜ ਹੈ ਕਿ ਅਸੀਂ ਕਿਸ ਥਾਂ ਤੇ ਆ ਕੇ ਖੜੇ ਹੋ ਗਏ ਹਾਂ ਔਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ Punjab ਨੂੰ ਬਰਬਾਦੀ ਦੇ ਦੌਰ ਤੇ ਲਿਆ ਕੇ ਖੜਿਆ ਕਰ ਦਿੱਤਾ ਹੈ। ਅੱਜ Punjab ਅੰਦਰ ਕੋਈ ਵੀ ਸੁਰੱਖਿਅਤ ਨਹੀਂ। ਇਹ ਸਪਸ਼ਟ ਆ ਕਿ ਪਵਿੱਤਰ ਸਥਾਨ ਦਰਬਾਰ ਸਾਹਿਬ 'ਚ ਕੋਈ ਸੁਰੱਖਿਅਤ ਨਹੀਂ ਬਚਿਆ। ਇਹ Punjab ਦੇ ਹਾਲਾਤ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਬਣਾ ਦਿੱਤੇ। ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਹਦੂਦ ਦੇ ਅੰਦਰ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਗੋਲੀ ਚਲਾਈ ਗਈ, ਇੱਕ ਬਹੁਤ ਵੱਡੀ ਸੁਰੱਖਿਆ ਦੀ ਚੂਕ ਆ। ਆਮ ਆਦਮੀ ਪਾਰਟੀ ਦਾ ਇਹ ਬਹੁਤ ਵੱਡਾ ਫੇਲੀਅਰ ਹੈ ਕਾਨੂੰਨ ਵਿਵਸਥਾ ਦੀ, ਬਹੁਤ ਵੱਡਾ ਫੇਲੀਅਰ ਆ। Punjab ਦੇ ਅੰਦਰ ਗੁੰਡਿਆਂ ਦਾ ਰਾਜ ਆ, Punjab ਦੇ ਅੰਦਰ ਜੇਲ੍ਹ ਤੋਂ ਸਰਕਾਰ ਚਲਾਈ ਜਾ ਰਹੀ ਆ, ਗੈਂਗਸਟਰ ਜੇਲ੍ਹਾਂ ਦੇ ਉੱਤੋਂ ਰਾਜ ਕਰ ਰਹੇ ਨੇ। ਕੋਈ ਕਾਨੂੰਨ, ਕੋਈ ਵਿਵਸਥਾ ਨਾਮ ਦੀ ਚੀਜ਼ Punjab 'ਚ ਨਹੀਂ ਰਹੀ। Punjab ਆਪਣੇ ਸਭ ਤੋਂ ਮਾੜੇ ਸਮੇਂ, ਕਾਲੇ ਦੌਰ 'ਚੋਂ ਨਿਕਲ ਰਿਹਾ। ਪਰ ਹੈਰਾਨਗੀ ਇਸ ਗੱਲ ਦੀ ਆ, ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਦੇ ਉੱਤੇ ਵੀ ਅਗਰ ਕੋਈ ਸੁਰੱਖਿਅਤ ਨਹੀਂ ਤੇ ਉਹ ਫਿਰ ਕਿੱਥੇ ਸੁਰੱਖਿਅਤ ਹੋਏ? ਅੱਜ ਇਸ ਗੱਲ ਦਾ ਬਹੁਤ ਵੱਡਾ ਸਵਾਲ ਆ। ਸ੍ਰੀ ਦਰਬਾਰ ਸਾਹਿਬ ਦੁਨੀਆ ਦਾ ਬਹੁਤ ਵੱਡਾ ਇੱਕ ਆਸਥਾ ਦਾ ਕੇਂਦਰ ਆ ਲੋਕਾਂ ਦਾ। ਪੂਰੀ ਦੁਨੀਆ ਭਰ ਦੇ ਲੋਕ ਇੱਥੇ ਆਸਥਾ ਦੇ ਨਾਲ, ਵਿਸ਼ਵਾਸ ਨਾਲ ਆਉਂਦੇ ਨੇ ਔਰ ਐਸੇ ਸਥਾਨ ਦੇ ਉੱਤੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਸਪਸ਼ਟ ਦੱਸਦਾ ਹੈ ਕਿ Punjab ਅੱਜ ਕਿਸ ਦੌਰ ਦੇ ਅੰਦਰ ਪਹੁੰਚ ਗਿਆ ਔਰ Punjab ਦੇ ਹਾਲਾਤ ਅੱਜ ਕੀ ਬਣ ਗਏ। ਬਹੁਤ ਚਿੰਤਾ ਦਾ ਵਿਸ਼ਾ ਹੈ। ਸ਼ਾਇਦ ਅੱਜ ਸਾਡੇ ਲੋਕਾਂ ਨੂੰ ਇਹ ਮਹਿਸੂਸ ਕਰਨ ਦੀ ਲੋੜ ਹੈ ਕਿ ਅਸੀਂ ਕਿਸ ਥਾਂ ਤੇ ਆ ਕੇ ਖੜੇ ਹੋ ਗਏ ਹਾਂ ਔਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ Punjab ਨੂੰ ਬਰਬਾਦੀ ਦੇ ਦੌਰ ਤੇ ਲਿਆ ਕੇ ਖੜਿਆ ਕਰ ਦਿੱਤਾ ਹੈ। ਅੱਜ Punjab ਅੰਦਰ ਕੋਈ ਵੀ ਸੁਰੱਖਿਅਤ ਨਹੀਂ। ਇਹ ਸਪਸ਼ਟ ਆ ਕਿ ਪਵਿੱਤਰ ਸਥਾਨ ਦਰਬਾਰ ਸਾਹਿਬ 'ਚ ਕੋਈ ਸੁਰੱਖਿਅਤ ਨਹੀਂ ਬਚਿਆ। ਇਹ Punjab ਦੇ ਹਾਲਾਤ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਬਣਾ ਦਿੱਤੇ। ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਹਦੂਦ ਦੇ ਅੰਦਰ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਗੋਲੀ ਚਲਾਈ ਗਈ, ਇੱਕ ਬਹੁਤ ਵੱਡੀ ਸੁਰੱਖਿਆ ਦੀ ਚੂਕ ਆ। ਆਮ ਆਦਮੀ ਪਾਰਟੀ ਦਾ ਇਹ ਬਹੁਤ ਵੱਡਾ ਫੇਲੀਅਰ ਹੈ ਕਾਨੂੰਨ ਵਿਵਸਥਾ ਦੀ, ਬਹੁਤ ਵੱਡਾ ਫੇਲੀਅਰ ਆ। Punjab ਦੇ ਅੰਦਰ ਗੁੰਡਿਆਂ ਦਾ ਰਾਜ ਆ, Punjab ਦੇ ਅੰਦਰ ਜੇਲ੍ਹ ਤੋਂ ਸਰਕਾਰ ਚਲਾਈ ਜਾ ਰਹੀ ਆ, ਗੈਂਗਸਟਰ ਜੇਲ੍ਹਾਂ ਦੇ ਉੱਤੋਂ ਰਾਜ ਕਰ ਰਹੇ ਨੇ। ਕੋਈ ਕਾਨੂੰਨ, ਕੋਈ ਵਿਵਸਥਾ ਨਾਮ ਦੀ ਚੀਜ਼ Punjab 'ਚ ਨਹੀਂ ਰਹੀ। Punjab ਆਪਣੇ ਸਭ ਤੋਂ ਮਾੜੇ ਸਮੇਂ, ਕਾਲੇ ਦੌਰ 'ਚੋਂ ਨਿਕਲ ਰਿਹਾ। ਪਰ ਹੈਰਾਨਗੀ ਇਸ ਗੱਲ ਦੀ ਆ, ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਦੇ ਉੱਤੇ ਵੀ ਅਗਰ ਕੋਈ ਸੁਰੱਖਿਅਤ ਨਹੀਂ ਤੇ ਉਹ ਫਿਰ ਕਿੱਥੇ ਸੁਰੱਖਿਅਤ ਹੋਏ? ਅੱਜ ਇਸ ਗੱਲ ਦਾ ਬਹੁਤ ਵੱਡਾ ਸਵਾਲ ਆ। ਸ੍ਰੀ ਦਰਬਾਰ ਸਾਹਿਬ ਦੁਨੀਆ ਦਾ ਬਹੁਤ ਵੱਡਾ ਇੱਕ ਆਸਥਾ ਦਾ ਕੇਂਦਰ ਆ ਲੋਕਾਂ ਦਾ। ਪੂਰੀ ਦੁਨੀਆ ਭਰ ਦੇ ਲੋਕ ਇੱਥੇ ਆਸਥਾ ਦੇ ਨਾਲ ਵਿਸ਼ਵਾਸ ਨਾਲ ਆਉਂਦੇ ਨੇ ਔਰ ਐਸੇ ਸਥਾਨ ਦੇ ਉੱਤੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਸਪਸ਼ਟ ਦੱਸਦਾ ਹੈ ਕਿ Punjab ਅੱਜ ਕਿਸ ਦੌਰ ਦੇ ਅੰਦਰ ਪਹੁੰਚ ਗਿਆ ਔਰ Punjab ਦੇ ਹਾਲਾਤ ਅੱਜ ਕੀ ਬਣ ਗਏ। ਬਹੁਤ ਚਿੰਤਾ ਦਾ ਵਿਸ਼ਾ ਹੈ। ਸ਼ਾਇਦ ਅੱਜ ਸਾਡੇ ਲੋਕਾਂ ਨੂੰ ਇਹ ਮਹਿਸੂਸ ਕਰਨ ਦੀ ਲੋੜ ਹੈ ਕਿ ਅਸੀਂ ਕਿਸ ਥਾਂ ਤੇ ਆ ਕੇ ਖੜੇ ਹੋ ਗਏ ਹਾਂ ਔਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ Punjab ਨੂੰ ਬਰਬਾਦੀ ਦੇ ਦੌਰ ਤੇ ਲਿਆ ਕੇ ਖੜਿਆ ਕਰ ਦਿੱਤਾ ਹੈ। ਅੱਜ Punjab ਅੰਦਰ ਕੋਈ ਵੀ ਸੁਰੱਖਿਅਤ ਨਹੀਂ। ਇਹ ਸਪਸ਼ਟ ਆ ਕਿ ਪਵਿੱਤਰ ਸਥਾਨ ਦਰਬਾਰ ਸਾਹਿਬ 'ਚ ਕੋਈ ਸੁਰੱਖਿਅਤ ਨਹੀਂ ਬਚਿਆ। ਇਹ Punjab ਦੇ ਹਾਲਾਤ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਬਣਾ ਦਿੱਤੇ।